ਬਾਈ 16 ਮਈ 2024 ਨੂੰ ਪਿੰਡ ਚੱਠੇ ਵਾਲੇ ਬਾਜੀ ਉੱਡੀ ਤੇ 90 ਕਬੂਤਰ ਉੱਡੇ ਬਾਈ, ਤੇ ਪਹਿਲੇ ਨੂੰ 90,000 1000 ਰੁਪਏ ਦੀ ਜਿੱਤ, 2200 ਮੁੱਢ ਸੀਗਾ। ਵਿੱਕੀ ਲੱਲੂਆਣੇ ਨੂੰ ਪਹਿਲਾ ਨੰਬਰ ਬਣਾਇਆ ਬਾਈ, ਇਹਨੂੰ 90,000 ਰੁਪਿਆ ਦੇ ਰਹੇ ਆ। ਦੂਜਾ ਹੈ ਬਾਈ, ਨਹੀਂ ਐਂ ਕਹਿਣਾ।
ਬਸ।
ਹਾਂ ਬਾਈ, ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ ਬਾਜੀ ਜਿੱਤਣ ਦੀਆਂ।
ਠੀਕ ਹੈ ਜੀ।
ਆਇਆ ਵੀ ਦੂਜਾ ਆ ਜਾਓ ਬਈ, ਜੁਗਨਾ ਜੋਧਪੁਰ।
ਦੂਜਾ ਆ ਜਾਓ ਬਾਈ। ਪਹਿਲਾਂ ਇੱਧਰ ਖਿੱਚ ਲੈਂਦੇ ਆ ਯਾਰ। ਉਹ ਸਾਈਡ ਤੋਂ ਖਿੱਚ।
ਜੁਗਨਾ ਜੋਧਪੁਰ ਚਰਨਾ ਬੁਰਜ।
ਹਾਂ।
ਬਈ ਦੂਜਾ ਨਾਮ ਜੁਗਨਾ।
ਪੈਸੇ ਬਾਈ ਇੱਥੇ ਖੜ ਕੇ ਗਿਣ ਕੇ ਤਸੱਲੀ ਕਰਕੇ ਆਪਦੀ ਫੇਰ ਜਾਣਾ, ਠੀਕ ਆ?
ਆ ਜਾ।
ਚੱਲ ਬਾ, ਬੋਲਿਆ ਨਾ ਬਾਈ ਬਣਾ ਦੋ। ਚੱਲ ਦੱਸ ਦੇ।
ਦੂਜਾ ਨਾਮ ਜੁਗਨਾ ਜੋਧਪੁਰ ਚਰਨਾ ਬੁਰਜ।
ਓ ਹੈਲੋ ਬਾਈ।
ਬਾਈ ਚੁੱਪ ਕਰਿਓ ਬਾਈ। ਦੂਜਾ ਨਾਮ ਬਣਿਆਗਾ ਜੁਗਨਾ ਜੋਧਪੁਰ ਚਰਨਾ ਬੁਰਜ ਕਰਮ ਖਾਈ ਕੋਟ ਭਾਰੇ ਵਾਲੇ ਮੁੰਡੇ ਹਣੀ ਵਰਗ ਗੁਰਪ੍ਰੀਤ ਵਰਗਿਆਂ ਨੂੰ ਸਾਰਿਆਂ ਨੂੰ ਵਧਾਈਆਂ ਬਾਈ।
ਕਰਮ ਖਾਈ।
ਦੂਜਾ ਨੰਬਰ ਇਹਨਾਂ ਦਾ ਬਣਾਇਆ ਕਬੂਤਰ ਨੇ, 62,000 ਰੁਪਿਆ ਮੰਗਤ ਬੁਰਜ। ਸਾਰਿਆਂ ਨੂੰ ਵਧਾਈਆਂ ਬਾਈ ਜਿੱਤਣ ਦੀਆਂ ਬਹੁਤ ਬਹੁਤ ਬਾਈ। ਤੀਜੇ ਵਾਲੇ ਆ ਜਾਓ।
ਬਾਈ ਅੱਜ ਲਗਾਤਾਰ ਤੀਜੀ ਭੜਕਾਤੀ।
ਕੀ ਬਾਤ ਹੈ ਜੀ।
ਆ ਜਾ ਬਾਈ ਤੀਜੇ ਵਾਲਾ।
ਤੀਜਾ ਨਾਮ ਖੁਸ਼ੀ ਸਿੰਘੋ।
26 ਹੈ।
25। ਤੀਜਾ ਨਾਮ ਫੌਜੀ ਸਿੰਘੋ।
ਹੋਰ ਬੰਦਾ ਹੈ ਨਹੀਂ ਤੇਰੇ ਨਾਲ? ਆ ਜਾਓ ਬਾਈ, ਖੜ ਜਾਓ, ਆ ਜਾਓ।
ਖੜ ਜਾਓ ਯਾਰ, ਖੜੇ ਆ ਚੱਲ। ਆ ਗਏ ਨੀ ਮੂਹਰ ਨੂੰ ਹੋ ਜਾ।
ਬਾਈ ਤੀਜਾ ਨਾਮ ਬਣਾਇਆ ਫੌਜੀ ਸਿੰਘੋ ਨੇ। ਇਹਨਾਂ ਵੀਰਾਂ ਨੂੰ ਤੀਜੇ ਦੀ 300 ਦੀ ਜਿੱਤ ਆਈ ਬਾਈ, 25,000 ਰੁਪਿਆ। ਇਹਨਾਂ ਵੀਰਾਂ ਨੂੰ ਬਾਈ ਜਿੱਤਣ ਦੀਆਂ ਬਹੁਤ ਬਹੁਤ ਵਧਾਈਆਂ ਬਾਈ। ਠੀਕ ਆ, ਪੈਸੇ ਬਾਈ ਆਪਦੇ ਸਾਰੇ ਬੰਦੇ ਇੱਥੇ ਗਿਣ ਕੇ ਜਾਓ ਵੀ ਕਿੰਨੇ ਆ।
ਲਓ ਵੀ, ਇਹ ਸੀਗੇ ਇੱਥੋਂ ਦੇ ਤਿੰਨੇ ਇਨਾਮ ਤੇ ਬਹੁਤ ਮਿਹਨਤ ਕੀਤੀ ਬਾਈਆਂ ਨੇ ਤੇ ਬਾਈ ਜਗਤਾਰ ਦਾ ਧੰਨਵਾਦ ਜਿਹਨੇ ਇਹ ਬਾਜੀ ਕਰਵਾਈ।
ਤੇ ਦੂਜਾ ਨੰਬਰ ਭਰਾ ਕੱਪ ਪਿਆ ਤਲਵੰਡੀ ਜਾਂਦੇ ਹੋ ਲੈ ਜਾਓ। ਕੋਟਰਾਂ ਦਾ ਬਾਈ ਮੇਰੇ ਕੋਲ ਵੀ ਹੈ ਨਹੀਂ।